ਸਾਰੀ ਕਮੇਟੀ ਹੈ ਸਰ।
ਸਰ, ਲਾਈਨ 'ਚ ਹੀ ਰਹੋ ਸਰ।
ਲਾਈਨ 'ਚ ਰਹੋ। Welcome, ਆਓ ਜੀ ਪਲੀਜ਼।
ਚਲੋ ਸਰ।
ਆਰਾਮ ਨਾਲ ਚੱਲ।
ਯਾਰ, ਥੋੜਾ ਪਿੱਛੇ ਪਿੱਛੇ।
ਬਾਜੀ ਬਾਜੀ, ਮੂਹਰੇ ਨਾ ਹੋਇਓ।
ਆਰਾਮ ਨਾਲ, ਆਰਾਮ ਨਾਲ। Sir, sir, sir.
ਆਪ ਦੇ ਦਿਓ, ਪਿੱਛੇ ਕਰ ਲਓ ਕੈਮਰਾ ਪਿੱਛੇ।
ਆਰਾਮ ਨਾਲ, ਆਰਾਮ ਨਾਲ।
ਥੋੜਾ ਡਿਸਟੈਂਸ ਲੈ ਲਓ।
ਥੋੜਾ ਜਿਹਾ ਖੁੱਲ ਕੇ ਦੇਖੋ, ਦੇਖੋ ਕੈਮਰਾ।
ਮੇਰੀ ਮੇਰੀ ਵੀਰੇ ਵੀਰੇ ਮੈਂ ਮਗਰ
ਯਾਰ, ਤੁਸੀਂ ਥੋੜਾ
ਕੋਈ ਨਹੀਂ, ਕੋਈ ਨਹੀਂ, ਆਜੋ। ਮਗਰ ਆ ਜਾ, ਮਗਰ ਆ ਜਾ, ਮਗਰ ਆ ਜਾ, ਮਗਰ ਆ ਜਾ।
ਭਾਈ, ਥੋੜਾ ਸਾਈਡ ਹੋ ਜਾਓ ਸਰ ਦਾ ਫੇਸ ਕੱਟ। ਚਲੋ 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 ਚਲੋ।
ਹਾਂ, ਮੈਂ ਦੱਸਿਆ ਨਾ, ਦੱਸਿਆ।
ਗਿਰ ਜਾਏਗਾ ਮੋਹਿਤ ਅੱਗੇ।
ਬਸ, ਬਾਕੀ ਹੋ
ਮੰਦਰ ਦੇ ਅੰਦਰ ਚੱਲ ਜਾਓ, ਮੰਦਰ ਦੇ ਅੰਦਰ ਚੱਲ ਜਾਓ, ਮੰਦਰ ਦੇ ਅੰਦਰ ਚੱਲ ਜਾਓ।
ਓਮ ਮਧੇ ਸੁਧਾਵਤੀ ਮਣਿਮੰਡਵਰਤਨ।
ਓਮ ਨਾਨਾ ਸੁਗੰਧੀ ਪੁਸ਼ਪਾਣੀ ਯਥਾ ਭਵਾਨੀ ਪੁਸ਼ਪਾਂਜਲੀ ਮਇਆ ਦੱਤਾ ਗ੍ਰਿਹਾਣਾ ਪਰਮੇਸ਼ਵਰੀ। ਓਮ ਪੂਰਵਸਵਾ ਮਾ ਬਗਲਾਮੁਖੀ ਦੇਵੀ ਨਮੋ ਨਮः। क्षमा याचना सहितं मंत्र पुष्पांजलिं समर्पयामि।
ਜੈਕਾਰਾ ਏ ਮਾਂ ਬਗਲਾ ਮੁਖੀ ਜੀ ਦਾ। ਜੈਕਾਰਾ ਏ ਜਲਦੀਆਂ ਜੋਤਾਂ ਵਾਲੀ ਮਈਆ ਜੀ ਦਾ। ਜੈਕਾਰਾ ਏ ਉੱਚੇ ਭਵਨਾਂ ਵਾਲੀ ਮਈਆ ਜੀ ਦਾ। ਜੈਕਾਰਾ ਏ ਸੁਨਹਿਰੇ ਨੇਤਰਾਂ ਵਾਲੀ ਮਈਆ ਜੀ ਦਾ।
ਪਿੱਛੇ ਪਿੱਛੇ ਹੋ ਜਾਓ ਵੀਰ ਜੀ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਜੀ, ਪਿੱਛੇ ਨੂੰ ਹੋ ਜਾਓ ਥੋੜਾ।
ਸਰ, ਅੱਜ ਇੱਥੇ ਆਏ ਹੋ, ਅ, ਦਰਸ਼ਨ ਕੀਤੇ ਨੇ ਮਾਤਾ ਬਗਲਾ ਮੁਖੀ ਜੀ ਦੇ, ਕਿੱਦਾਂ ਮਹਿਸੂਸ ਹੋ ਰਿਹਾ?
ਦੇਖੋ, ਸਾਡਾ ਦੇਸ਼ ਜਿਹੜਾ ਹੈ, ਧਾਰਮਿਕ ਭਾਵਨਾਵਾਂ ਦਾ, ਧਾਰਮਿਕ ਆਸਥਾਵਾਂ ਦਾ ਦੇਸ਼ ਹੈ। ਹਰ ਇੱਕ ਧਰਮ ਦਾ ਆਪਣਾ ਆਪਣਾ ਸਥਾਨ ਹੈ। ਕਿਸੇ ਦਾ ਮਨ ਕਿਤੇ ਲੱਗਿਆ ਹੋਇਆ ਹੈ, ਕਿਸੇ ਦਾ ਮਨ ਕਿਤੇ ਲੱਗਿਆ ਹੋਇਆ ਹੈ। ਇਹ ਜਿਹੜਾ ਗੁਲਦਸਤਾ ਹੈ ਸਾਡੇ ਦੇਸ਼ ਦਾ, ਉਹਦੇ ਵੱਖ-ਵੱਖ ਫੁੱਲ ਨੇ। ਹਰ ਇੱਕ ਫੁੱਲ ਦਾ ਆਪਣਾ ਆਪਣਾ ਰੰਗ ਹੈ, ਆਪਣੀ ਆਪਣੀ ਸੁਗੰਧ ਹੈ।
ਸੋ ਅੱਜ ਮਾਂ ਬਗਲਾ ਮੁਖੀ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੇਰੇ ਮਾਤਾ ਜੀ ਤਾਂ ਅਕਸਰ ਜਵਾਲਾ ਮੁਖੀ, ਬਗਲਾ ਮੁਖੀ, ਚਿੰਤਪੁਰਨੀ, ਨਾਂਦੇੜ ਸਾਹਿਬ, ਪਟਨਾ ਸਾਹਿਬ, ਜਿੱਥੇ ਵੀ ਮੌਕਾ ਮਿਲਦਾ ਹੈ ਉੱਥੇ ਜਾਂਦੇ ਰਹਿੰਦੇ ਆ। ਪਿਛਲੇ ਸਾਲ ਮੇਰਾ ਪਰਿਵਾਰ ਇੱਥੇ ਆਇਆ ਸੀ, ਮੈਨੂੰ ਉਹਨਾਂ ਨੇ ਦੱਸਿਆ ਕਿ ਤੁਹਾਨੂੰ ਜਾਣਾ ਚਾਹੀਦਾ, ਬੜਾ ਆਨੰਦ ਵਾਲੀ ਜਗ੍ਹਾ ਹੈ। ਸੋ ਮੈਂ ਕਮੇਟੀ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਉਹਨਾਂ ਨੇ ਬੁਲਾਇਆ ਤੇ ਮੈਂ ਇੱਕ ਨਿਮਾਣੇ ਵਿਅਕਤੀ ਦੇ ਤੌਰ ਤੇ, ਇੱਕ ਸ਼ਰਧਾਲੂ ਦੇ ਤੌਰ ਤੇ ਇੱਥੇ ਮੈਂ ਪੇਸ਼ ਹੋਇਆ ਔਰ ਇਹੀ ਅਰਦਾਸ ਕੀਤੀ ਹੈ, ਇਹੀ ਪ੍ਰਾਰਥਨਾ ਕੀਤੀ ਹੈ, ਆਰਤੀ ਕੀਤੀ ਹੈ ਕਿ ਦੇਸ਼ ਸੁੱਖ ਸ਼ਾਂਤੀ 'ਚ ਰਹੇ, ਸਾਡਾ ਸਮਾਜਿਕ ਭਾਈਚਾਰਾ, ਸਾਡੀਆਂ ਸਾਂਝਾਂ ਬਣੀਆਂ ਰਹਿਣ ਔਰ ਤਰੱਕੀਆਂ ਕਰੇ ਸਾਡਾ ਦੇਸ਼, ਕਿਉਂਕਿ ਇੱਕ ਸੌ ਚਾਲੀ ਕਰੋੜ ਲੋਕਾਂ ਦਾ ਦੇਸ਼ ਹੈ। ਸਾਰੇ ਤਰੱਕੀ ਕਰਨਗੇ ਤਾਂ ਅਸੀਂ ਵਿਸ਼ਵ ਦੇ ਵਿੱਚ ਨੰਬਰ ਇੱਕ ਬਣਨ ਤੋਂ ਸਾਨੂੰ ਕੋਈ ਰੋਕ ਨਹੀਂ ਸਕਦਾ। ਸੋ ਪਿਛਲੇ ਦਿਨੀ ਮੈਂ ਅਯੁੱਧਿਆ ਰਾਮ ਲੱਲਾ ਜੀ ਦੇ ਦਰਸ਼ਨ ਕਰਨ ਗਿਆ ਸੀ ਪ੍ਰਵਾਸ ਨੂੰ। ਉੱਥੇ ਵੀ ਬੜੀ ਸ਼ਾਂਤੀ ਵਾਲੀ ਇੱਕ ਜਗ੍ਹਾ ਹੈ ਤੇ ਲੋਕਾਂ ਦੀਆਂ ਭਾਵਨਾਵਾਂ ਦੇਖ ਕੇ ਬਹੁਤ ਅੱਛਾ ਲੱਗਿਆ ਕਿ ਸਾਡੇ ਦੇਸ਼ ਦੇ ਲੋਕ ਜਿਹੜੇ ਨੇ ਉਹ ਇਸ ਗੱਲੋਂ ਅਸੀਂ ਖੁਸ਼ਕਿਸਮਤ ਹਾਂ ਕਿ ਸਾਡੇ ਕੋਲੇ ਦੇਵੀ ਦੇਵਤਿਆਂ ਦਾ, ਸ਼ਹੀਦਾਂ ਦਾ, ਗੁਰੂਆਂ ਦਾ, ਪੀਰਾਂ ਦਾ, ਫਕੀਰਾਂ ਦਾ ਸਾਡੇ ਤੇ ਆਸ਼ੀਰਵਾਦ ਹੈ। ਸੋ ਅੱਜ ਉਹ ਆਸ਼ੀਰਵਾਦ ਲੈ ਕੇ ਮੈਂ ਆਨੰਦਿਤ।
ਠੀਕ ਹੈ।